ਕੇਂਦਰ ਸਰਕਾਰ ਵੱਲੋਂ ਲਿਆਂਦੇ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਅੱਜ ਜਿੱਥੇ ਦੇਸ਼ ਭਰ ਵਿੱਚ ਛਪੰਜਾ ਇੰਚ ਵਾਲੇ ਮੋਦੀ ਦੀ ਅਰਥੀ ਫੂਕੀ ਗਈ, ਉੱਥੇ ਹੀ ਹਲਕਾ ਫਿਲੌਰ ਦੇ ਕਸਬਾ ਦੁਸਾਂਝ ਕਲਾਂ ਵਿਖੇ ਵੀ ਦਿਹਾਤੀ ਮਜ਼ਦੂਰ ਸਭਾ ਅਤੇ ਜਮਹੂਰੀ ਕਿਸਾਨ ਸਭਾ ਦੀ ਅਗਵਾਈ ਹੇਠ ਵੱਖ-ਵੱਖ ਜਥੇਬੰਦੀਆਂ ਅਤੇ ਇਲਾਕੇ ਭਰ ਦੇ ਕਿਸਾਨ ਮਜ਼ਦੂਰਾਂ ਵੱਲੋਂ ਸਾਂਝੇ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਗਿਆ। ਪੁਤਲਾ ਫੂਕਣ ਤੋਂ ਪਹਿਲਾਂ ਹੱਥਾਂ ਵਿੱਚ ਝੰਡੇ ਫੜ ਕੇ ਕੇਂਦਰ ਸਰਕਾਰਾਂ ਦੇ ਵਿਰੋਧ ਵਿੱਚ ਨਾਅਰੇਬਾਜ਼ੀ ਕਰਦਿਆਂ ਪੂਰੇ ਪਿੰਡ ਵਿੱਚ ਰੋਸ ਮਾਰਚ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਰਕਾਰਾਂ ਦੇਸ਼ ਨੂੰ ਤਬਾਹ ਕਰਨ ਤੇ ਤੁਲੀਆਂ ਹੋਈਆਂ ਹਨ। ਕੇਂਦਰ ਸਰਕਾਰ ਨੇ ਦੇਸ਼ ਦੇ ਕੁਝ ਪੂੰਜੀਪਤੀਆਂ ਨੂੰ ਜ਼ਿਆਦਾ ਮੁਨਾਫਾ ਦੇਣ ਦੇ ਮਕਸਦ ਨਾਲ ਜੋ ਖੇਤੀ ਕਾਨੂੰਨ ਲਿਆਂਦੇ ਹਨ, ਇਸ ਨਾਲ ਦੇਸ਼ ਦੀ ਕਿਸਾਨ ਅਤੇ ਕਿਸਾਨੀ ਖਤਮ ਹੋਣ ਦੇ ਨਾਲ-ਨਾਲ ਦੇਸ਼ ਦਾ ਹਰ ਵਰਗ ਦੇ ਕਾਰੋਬਾਰ ਖਤਮ ਹੋ ਜਾਣਗੇ, ਜਿਸ ਨਾਲ ਦੇਸ਼ ਦਾ ਹਰ ਨਾਗਰਿਕ ਪਹਿਲਾਂ ਹੀ ਮਹਿੰਗਾਈ ਅਤੇ ਬੇਰੁਜ਼ਗਾਰੀ ਦੀ ਮਾਰ ਝੱਲਦਿਆਂ ਹੋਰ ਤੰਗੀਆਂ ਤੁਰਸ਼ੀਆਂ ਝੱਲਣ ਲਈ ਮਜਬੂਰ ਹੋਵੇਗਾ। ਇਸ ਮੌਕੇ ਦਿਹਾਤੀ ਮਜ਼ਦੂਰ ਸਭਾ ਦੇ ਸੂਬਾ ਆਗੂ ਪਰਮਜੀਤ ਰੰਧਾਵਾ, ਸੁਖਰਾਮ ਦੁਸਾਂਝ, ਪਲਵਿੰਦਰ ਸਿੰਘ, ਮਾਸਟਰ ਕੁਲਦੀਪ ਕੌੜਾ, ਸੰਤੋਸ਼ ਕੁਮਾਰ, ਮਾਸਟਰ ਰਿਸ਼ਪਾਲ, ਲੰਬੜਦਾਰ ਹਰਜਿੰਦਰ ਸਿੰਘ, ਸੁਖਵਿੰਦਰ ਸੁੱਖਾ, ਸਾਬਕਾ ਪੰਚ ਮੰਗਤ ਰਾਏ, ਸਾਬਕਾ ਪੰਚ ਅਜੀਤ ਰਾਮ, ਰਣਵੀਰ ਦੁਸਾਂਝ ਲੰਬੜਦਾਰ, ਕਾਮਰੇਡ ਬਾਲੀ ਰਾਮ ਦੁਸਾਂਝ ਅਤੇ ਵੱਡੇ ਪੱਧਰ ਤੇ ਇਲਾਕਾ ਵਾਸੀ ਮੌਜੂਦ ਸਨ।
ਕੇਂਦਰ ਦੀ ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇਲਾਕਾ ਵਾਸੀਓ, ਮੇਰੇ ਤੋਂ ਪਹਿਲਾਂ ਮੇਰੇ ਸਾਥੀਆਂ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ। ਅੱਜ ਕਿਸਾਨ ਅੰਦੋਲਨ ਚੱਲ ਰਿਹਾ, ਜਿਹੜਾ ਕਾਲਾ ਕਾਨੂੰਨ ਮੋਦੀ ਦੀ ਸਰਕਾਰ ਨੇ ਲੈ ਆਂਦਾ। ਹੁਣ ਇਹ ਆਰਡੀਨੈਂਸ ਨਹੀਂ ਰਿਹਾ, ਕਾਨੂੰਨ ਬਣ ਗਿਆ। ਇਹ ਕਾਨੂੰਨ ਜਿੱਥੇ ਕਿਸਾਨੀ ਨੂੰ ਤਬਾਹ ਕਰਨਾ, ਉੱਥੇ ਨਾਲ ਦੀ ਨਾਲ ਹੋਰ ਵਰਗਾਂ ਤੇ ਵੀ ਇਹਦਾ ਬਹੁਤ ਵੱਡਾ ਅਸਰ ਪੈਣਾ। ਕਈ ਵਾਰੀ ਮਨਾਂ 'ਚ ਸ਼ੰਕਾਵਾਂ ਹੁੰਦੀਆਂ ਵੀ ਸ਼ਾਇਦ ਇਹ ਕਿਸਾਨੀ ਨਾਲ ਬੱਝਾ ਹੋਇਆ ਕਾਨੂੰਨ ਆ ਤੇ ਕਿਸਾਨੀ ਜਿਹੜਾ ਕਿੱਤਾ ਕਰਦਾ ਉਹਦੇ ਤੇ ਇਹਦੀ ਮਾਰ ਪੈਣੀ ਆ, ਪਰ ਸਾਥੀਓ ਨਹੀਂ। ਕਿਰਤ ਕਾਨੂੰਨ ਜਿਹੜਾ ਲਿਆਂਦਾ ਗਿਆ, ਇਹਦਾ ਸਾਡੇ ਸਾਰੇ ਵਰਗਾਂ ਤੇ ਅਸਰ ਪੈਣਾ। ਇਹ ਤੋਂ ਪਹਿਲਾਂ ਇੱਕ ਜਿਹੜਾ ਕਾਨੂੰਨ ਲਿਆਂਦਾ, ਜਦੋਂ ਅਸੀਂ ਬੋਲੇ ਹੀ ਨਹੀਂ, ਖਾਸ ਕਰਕੇ ਕਿਰਤੀ ਵਰਗ ਜਿਹੜਾ ਮਿਹਨਤਕਸ਼ ਆ, ਦਿਹਾੜੀਦਾਰ ਮਜ਼ਦੂਰ ਆ, ਇਸ ਬਿੱਲ ਤੋਂ ਪਹਿਲਾਂ ਉਹਨਾਂ ਦੇ ਖਿਲਾਫ ਕਾਨੂੰਨ ਲਿਆਂਦਾ ਜਿਹੜੇ ਉਹਨਾਂ ਦੇ ਹੱਕਾਂ ਦੇ ਕਾਨੂੰਨ ਸੀ।
ਜਿਹੜੇ ਕਿਰਤ ਭਾਵੇਂ ਉਹ ਭੱਠਿਆਂ ਤੇ ਕਰਦੇ ਹੋਣ, ਫੈਕਟਰੀਆਂ ਦੇ ਅੰਦਰ ਕਰਦੇ ਹੋਣ, ਜਾਂ ਖੇਤੀ ਦੇ ਫਾਰਮਾਂ ਦੇ ਅੰਦਰ ਕਰਦੇ ਹੋਣ, ਜਾਂ ਸਰਕਾਰੀ ਨੌਕਰੀ ਕਰਦੇ ਹੋਣ, ਜਾਂ ਪ੍ਰਾਈਵੇਟ ਨੌਕਰੀ ਕਰਨ ਵਾਲੇ ਜਿੰਨੇ ਵੀ ਮਜ਼ਦੂਰ ਆ, ਉਹਨਾਂ ਦੇ ਹਿੱਤਾਂ ਦੇ ਲਈ, ਉਹਨਾਂ ਦੀ ਰਾਖੀ ਦੇ ਲਈ ਕਿਰਤ ਕਾਨੂੰਨ ਬਣਾਏ ਸੀ। ਚਾਲੀ ਦੇ ਕਰੀਬ ਕਾਨੂੰਨ ਸੀ। ਜੇ ਕਿਸੇ ਨਾਲ ਕੋਈ ਧੱਕਾ ਕਰਦਾ ਤੇ ਉਸ ਅਸੀਂ ਕਾਨੂੰਨ ਦੇ ਤਹਿਤ ਕੋਰਟ ਕਚਹਿਰੀ ਜਾ ਕੇ ਅਸੀਂ ਆਪਣਾ ਉੱਥੇ ਫੈਸਲਾ ਲੈਂਦੇ ਸੀ। ਜੇ ਕਿਤੇ ਫੈਕਟਰੀ ਦਾ ਮਾਲਕ ਸਾਡੇ ਮਜ਼ਦੂਰਾਂ ਨੂੰ ਮਨਮਰਜ਼ੀ ਨਾਲ ਛਾਂਟੀ ਕਰਕੇ ਕੱਢ ਦਿੰਦਾ ਸੀ ਤੇ ਸਾਡੇ ਕੋਲ ਸਾਡੀ ਰਾਖੀ ਲਈ ਕਿਰਤ ਕਾਨੂੰਨ ਸੀ, ਉਹਦੇ ਤਹਿਤ ਅਸੀਂ ਜਿਹੜੀ ਆਪਣੀ ਰਾਖੀ ਕਰਦੇ ਸੀ। ਪਰ ਅੱਜ ਇਸ ਮੋਦੀ ਦੀ ਸਰਕਾਰ ਨੇ ਇਹਨਾਂ ਸਾਰੇ ਮਜ਼ਦੂਰਾਂ ਦੇ ਚਾਲੀ ਦੇ ਚਾਲੀ ਕਿਰਤ ਕਾਨੂੰਨ ਤੋੜ ਕੇ ਸਿਰਫ ਚਾਰ ਕੋਡ ਬਣਾਤੇ, ਚਾਰ ਕੋਡ ਨਾਲ ਉਹਦੀ ਸ਼ਰਤਾਂ ਲਾਤੀਆਂ ਵੀ ਤੁਹਾਡੇ ਚੋਂ ਕੋਈ ਵੀ ਕੋਰਟ ਕਚਹਿਰੀ ਨਹੀਂ ਜਾ ਸਕਦਾ, ਕਿਤੇ ਦਲੀਲ ਤੇ ਅਪੀਲ ਨਹੀਂ ਤੁਸੀਂ ਕਰ ਸਕਦੇ। ਉਹ ਕਿਰਤ ਕਾਨੂੰਨ ਕੀ ਆ? ਪਹਿਲਾਂ ਜਿੱਥੇ ਸੌ ਤੋਂ ਵੱਧ ਕਿਰਤੀ ਕੰਮ ਕਰਦੇ ਸੀ, ਉਸ ਮਾਲਕ ਨੇ ਜੇ ਫੈਕਟਰੀ ਤਬਦੀਲ ਕਰਨੀ ਆ ਜਾਂ ਬੰਦ ਕਰਨੀ ਆ ਤੇ ਸਰਕਾਰ ਨੂੰ ਲਿਖਤੀ ਰੂਪ 'ਚ ਨੋਟਿਸ ਦੇਣਾ ਪੈਂਦਾ ਸੀ ਵੀ ਉੱਥੇ ਕੰਮ ਕਰਨ ਵਾਲੇ ਕਿਰਤੀਆਂ ਦਾ, ਮਜ਼ਦੂਰਾਂ ਦਾ ਪ੍ਰਬੰਧ ਕਰੇ ਸਰਕਾਰ। ਤੇ ਕਿਰਤੀਆਂ ਨੂੰ ਵੀ ਨੋਟਿਸ ਦੇਣਾ ਪੈਂਦਾ ਸੀ ਵੀ ਇੰਨੇ ਸਮੇਂ ਦੇ ਅੰਦਰ ਅੰਦਰ ਇਹ ਫੈਕਟਰੀ ਮੈਂ ਚੇਂਜ ਕਰ ਰਿਹਾ ਜਾਂ ਮੈਂ ਬੰਦ ਕਰ ਰਿਹਾ। ਪਰ ਨਵੇਂ ਕਾਨੂੰਨਾਂ ਦੇ ਵਿੱਚ ਇਹ ਰੱਦ ਕਰਤਾ ਵੀ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਨਾ ਸਰਕਾਰ ਨੂੰ ਨਾ ਮਜ਼ਦੂਰਾਂ ਨੂੰ। ਮਜ਼ਦੂਰ ਜਿੱਥੇ ਵੀ ਮਰਜ਼ੀ ਧੱਕੇ ਖਾਵੇ। ਜਿਹਦੀ ਐਗਜ਼ਾਮਪਲ ਆ ਤੁਹਾਡੀ ਤਹਿਸੀਲ ਦੇ ਅੰਦਰ ਜਿਹੜੀ ਪੈਪਸੀ ਕੋਲਾ ਫਿਲੌਰ ਦੇ ਕੋਲ ਲੱਗੀ ਹੋ ਆ, ਉਹ ਜਦੋਂ ਪੈਪਸੀ ਕੋਲਾ ਆ ਕੇ ਲੱਗੀ ਆ, ਉਹਦੇ ਵਿੱਚ punjab ਦੀ ਸਰਕਾਰ ਦਾ ਸ਼ੇਅਰ ਸੀ ਤੇ ਢਿੱਲੋਂ ਗਰੁੱਪ ਉਹਨੂੰ ਚਲਾ ਰਿਹਾ ਸੀ। ਆ ਥੋੜੇ ਦੋ ਮਹੀਨੇ ਪਹਿਲਾਂ ਉਹ ਰਾਤੋਂ ਰਾਤ ਢਿੱਲੋਂ ਗਰੁੱਪ ਨੇ ਆਪਣਾ ਹਿੱਸਾ ਕੱਢ ਕੇ ਇੱਕ ਲੁਧਿਆਣੇ ਦੀ ਕੰਪਨੀ, ਉਹ ਤਾਂ ਵਿਦੇਸ਼ੀ ਕੰਪਨੀ ਉਹ ਵੀ ਬਿਵਰੇਜ ਨਾਂ ਦੀ ਕੰਪਨੀ ਆ, ਉਹਨੂੰ ਰਾਤ ਨੂੰ ਇਸ ਪੈਪਸੀ ਕੰਪਨੀ ਦਾ ਸ਼ੇਅਰ ਵੇਚ ਦਿੱਤਾ। ਜਿਹੜੇ ਉੱਥੇ ਅੰਦਰ ਕਿਰਤੀ ਕੰਮ ਕਰਦੇ ਸੀ ਮਜ਼ਦੂਰ, ਉਹ ਸਵੇਰ ਨੂੰ ਜਦੋਂ ਹਾਜ਼ਰੀ ਲਾਉਣ ਗਏ ਤੇ ਉੱਥੇ ਦੇ ਮੈਨੇਜਰ ਨੇ ਹਾਜ਼ਰੀ ਲਾਉਣ ਤੋਂ ਇਨਕਾਰ ਕਰਤੀ ਇਹ ਕਹਿ ਕੇ ਵੀ ਤੁਸੀਂ ਤਾਂ ਮੇਰੇ ਮੁਲਾਜ਼ਮ ਹੀ ਨਹੀਂ ਹੈ। ਉੱਥੇ ਮਜ਼ਦੂਰਾਂ ਨੇ ਕਿਹਾ ਵੀ ਅਸੀਂ ਕੋਈ ਪੰਦਰਾਂ ਸਾਲ ਤੋਂ ਕੰਮ ਕਰਦਾ, ਕੋਈ ਵੀਹ ਸਾਲ ਤੋਂ ਇੱਥੇ ਕੰਮ ਕਰਦੇ ਆ, ਅਸੀਂ ਇਸ ਫੈਕਟਰੀ ਦੇ ਨੁਮਾਇੰਦੇ, ਇਸ ਫੈਕਟਰੀ ਦੇ ਵਿੱਚ ਸਾਡੀ ਯੂਨੀਅਨ ਵੀ ਕੰਮ ਕਰਦੀ ਆ। ਪਰ ਮੈਨੇਜਰ ਕਹਿੰਦਾ ਤੁਹਾਨੂੰ ਭੁਲੇਖਾ, ਤੁਹਾਨੂੰ ਪਤਾ ਨਹੀਂ, ਢਿੱਲੋਂ ਗਰੁੱਪ ਰਾਤ ਦਾ ਸ਼ੇਅਰ ਵੇਚ ਕੇ ਬੇਵਰੇਜ ਕੰਪਨੀ ਨੂੰ ਦੇ ਗਿਆ, ਤੁਸੀਂ ਢਿੱਲੋਂ ਗਰੁੱਪ ਦੇ ਮੁਲਾਜ਼ਮ ਨਹੀਂ, ਸਾਡੇ ਮੁਲਾਜ਼ਮ ਨਹੀਂ। ਜਿਹੜਾ ਉਹਨਾਂ ਦਾ ਯੂਨੀਅਨ ਦਾ ਆਗੂ ਸੀ, ਰਾਤ ਨੂੰ ਬਾਰਾਂ ਵਜੇ ਗੁੰਡਿਆਂ ਨੂੰ ਨਾਲ ਲੈ ਕੇ ਉਹਦੇ ਇੱਥੇ ਰਿਟਾਇਰਮੈਂਟ ਜਬਰੀ ਕਰਕੇ ਰਾਤ ਨੂੰ ਉਹਨਾਂ ਦੇ ਘਰ ਛੱਡਿਆ, ਉਹਨਾਂ ਦੇ ਪਿੰਡ ਛੱਡਿਆ ਜਾਂਦਾ, ਨਵੇਂ ਸ਼ਹਿਰ ਦੇ ਨੇੜੇ ਪਿੰਡ ਆ।
ਤੇ ਜਦੋਂ ਉੱਥੇ ਦੇ ਮਜ਼ਦੂਰਾਂ ਨੂੰ ਪਤਾ ਲੱਗਾ ਵੀ ਸਾਡੇ ਨਾਲ ਐਡਾ ਵੱਡਾ ਧੱਕਾ ਹੋਇਆ, ਸਾਨੂੰ ਕੋਈ ਪਿਛਲਾ ਫੰਡ ਨਹੀਂ ਮਿਲਣਾ, ਫਿਰ ਆ ਜਿਹੜੀਆਂ ਮਜ਼ਦੂਰ ਕਿਸਾਨ ਜਥੇਬੰਦੀਆਂ ਸੁਖਰਾਮ ਹੋਣੀ ਬੈਠੇ ਆ, ਜਿੱਥੇ ਜਿੱਥੇ ਵੀ ਕਿਸੇ ਲਿੰਕ ਸੀ ਉਹਨਾਂ ਨੇ ਫਿਰ ਮਜ਼ਦੂਰਾਂ ਨਾਲ ਲਿੰਕ ਕੀਤੇ, ਸਵੇਰ ਨੂੰ ਜਾ ਕੇ ਉਹਦਾ ਗੇਟ ਘੇਰਿਆ, ਅੱਠ ਦਿਨ ਐਜੀਟੇਸ਼ਨ ਚੱਲੀ, ਹੋਰ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਬਾਹਰੋਂ ਮਦਦ ਕਰਨ ਤੇ ਗਈਆਂ ਤੇ ਮੁੜ ਕੇ ਫਿਰ ਉਹਨਾਂ ਮਜ਼ਦੂਰਾਂ ਦੀ ਹਾਜ਼ਰੀ ਲਾਈ। ਅੰਦਰਲੇ ਮਜ਼ਦੂਰਾਂ ਨੂੰ ਉਦੋਂ ਪਤਾ ਲੱਗਾ ਵੀ ਇਹ ਜਿਹੜਾ ਸ਼ੇਰ ਆ ਵਿਕ ਚੁੱਕਾ। ਜੇ ਉਹ ਯੂਨੀਅਨ ਨਾ ਹੁੰਦੀਆਂ, ਖੇਤ ਮਜ਼ਦੂਰ ਸਭਾਵਾਂ ਨਾ ਹੁੰਦੀਆਂ, ਕਿਸਾਨ ਯੂਨੀਅਨ ਨਾ ਹੁੰਦੀਆਂ, ਤੇ ਫਿਰ ਉਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ ਸੀ, ਜਦੋਂ ਮਰਜ਼ੀ ਉਹਨਾਂ ਨੂੰ ਘਰ ਨੂੰ ਤੋਰ ਦੇਣਾ ਸੀ। ਇਸ ਕਰਕੇ ਭਰਾਓ, ਇਹ ਖਤਰਨਾਕ ਕਾਨੂੰਨ ਜਿਹੜੇ ਸਾਡੇ ਲਈ ਲਿਆਂਦੇ ਆ। ਦੂਜਾ, ਇਹ ਸ਼ਰਤ ਲਾਤੀ ਘੱਟੋ ਘੱਟ ਜੇ ਇਸ ਫੈਕਟਰੀ ਦੇ ਤਿੰਨ ਸੌ ਮਜ਼ਦੂਰ ਕੰਮ ਕਰਦਾ, ਉਸ ਫੈਕਟਰੀ ਦੇ ਅੰਦਰ ਤੁਸੀਂ ਯੂਨੀਅਨ ਬਣਾ ਸਕਦੇ ਆ, ਨਹੀਂ ਤਾਂ ਤੁਸੀਂ ਯੂਨੀਅਨ ਨਹੀਂ ਬਣਾ ਸਕਦੇ। ਅੱਗੇ ਹੁੰਦਾ ਸੀ ਜੇ ਕਿਸੇ ਫੈਕਟਰੀ ਦੇ ਅੰਦਰ ਨੌ ਮਜ਼ਦੂਰ ਕੰਮ ਕਰਦੇ ਆ ਤੇ ਤੁਸੀਂ ਉੱਥੇ ਆਪਣੀ ਯੂਨੀਅਨ ਬਣਾ ਕੇ ਆਪਣੇ ਹੱਕਾਂ ਲਈ ਲੜਾਈ ਲੜ ਸਕਦੇ ਸੀ। ਇਹ ਜਦੋਂ ਸਾਡੇ ਚਾਲੀ ਕਾਨੂੰਨ ਤੋੜ ਦਿੱਤੇ ਤੇ ਸਿਰਫ ਚਾਰ ਕਾਨੂੰਨ ਰਹਿ ਤੇ ਅਸੀਂ ਬੋਲੇ ਨਹੀਂ, ਸੁੱਤਿਆਂ ਪੈਰੇ ਸਾਡੇ ਹਮਲਾ ਕਰਤਾ। ਅੱਜ ਹਮਲਾ ਹੋਇਆ ਕਿਸਾਨਾਂ ਤੇ, ਜਿਹੜਾ ਕਿਸਾਨਾਂ ਤੇ ਇਹ ਕਾਨੂੰਨ ਲਾਗੂ ਕੀਤਾ ਆ, ਮੈਂ ਲਿਆਇਆ ਨਾਲ ਕਾਨੂੰਨ, ਇਹਦੀਆਂ ਫੋਟੋ ਕਾਪੀਆਂ ਕਰਾ ਕੇ ਪੜ੍ਹਿਓ, ਮੈਂ ਦੇ ਕੇ ਜਾਂਦਾ ਤੁਹਾਨੂੰ, ਇਹਨੂੰ ਪੜ੍ਹ ਲਿਓ ਤਸੱਲੀ ਨਾਲ ਇਹਦੇ ਵਿੱਚ ਕੀ ਲਿਖਿਆ ਆ। ਇਹਦਾ ਅਸਰ ਕੱਲਾ ਕਿਸਾਨ ਤੇ ਨਹੀਂ ਪੈਣਾ, ਇਹਦਾ ਅਸਰ ਸਾਰੇ ਵਰਗਾਂ ਤੇ ਪੈਣਾ। ਆ ਜਿਹੜੇ ਛੋਟੇ ਦੁਕਾਨਦਾਰ ਮੇਰੇ ਭਰਾ ਆ, ਇਹ ਦੁਕਾਨਾਂ ਨਹੀਂ ਰਹਿਣੀਆਂ, ਸਾਰੀਆਂ ਖਤਮ ਹੋ ਜਾਣੀਆਂ, ਕਿਉਂਕਿ ਇੱਥੇ ਵੱਡੇ ਵੱਡੇ ਮਾਲ ਖੁੱਲਣੇ ਆ। ਤਜਰਬੇ ਦੇ ਆਧਾਰ ਤੇ ਰਿਲਾਇੰਸ ਵਾਲਿਆਂ ਨੇ ਪਹਿਲਾਂ ਜਲੰਧਰ ਦੇ ਤਜਰਬਾ ਕੀਤਾ, ਉਹਨਾਂ ਨੇ ਮੰਡੀ ਦੇ ਵਿੱਚੋਂ ਪਿਆਜ਼ ਖਰੀਦ ਕੇ, ਜਿਹੜਾ ਤੁਸੀਂ ਜਾਂਦੇ ਆ ਗੁਰੂ ਨਾਨਕ ਚੌਂਕ ਜਿਹੜਾ ਆ, ਗੁਰੂ ਨਾਨਕ ਮਿਸ਼ਨ ਹਸਪਤਾਲ ਦੇ ਨੇੜੇ ਚਾਰ ਦੁਕਾਨਾਂ ਲਈਆਂ, ਉੱਥੇ ਜਲੰਧਰ ਦੀ ਮੰਡੀ ਦੇ ਵਿੱਚੋਂ ਪਿਆਜ਼ ਖਰੀਦਿਆ, ਬਾਹਰ ਕਿਸੇ ਰੇਹੜੀ ਫੜੀ ਵਾਲੇ ਨੂੰ ਪਿਆਜ਼ ਨੂੰ ਨਹੀਂ ਖਰੀਦਣ ਦਿੱਤਾ, ਆਪਣੇ ਸਟੋਰ 'ਚ ਲਿਜਾ ਕੇ ਉਹਦੀ ਛਾਂਟੀ ਕੀਤੀ, ਛਾਂਟੀ ਕਰਕੇ ਮੋਟਾ ਪਿਆਜ਼ ਜਿਹੜਾ ਪੈਕਟਾਂ 'ਚ ਬੰਦ ਕਰਕੇ ਉੱਤੇ ਲੇਬਲ ਲਾਤਾ ਰਿਲਾਇੰਸ ਵਾਲਿਆਂ ਦਾ, ਤੇ ਜਿਹੜਾ ਬਰੀਕ ਪਿਆਜ਼ ਸੀ ਮੁੜ ਕੇ ਫੇਰ ਮੰਡੀ 'ਚ ਵੇਚ ਦਿੱਤਾ। ਉਹ ਮੰਡੀ ਤੋਂ ਵੀਹ ਰੁਪਈਏ ਦਾ ਪਿਆਜ਼ ਖਰੀਦਿਆ ਤੇ ਅੱਸੀ ਰੁਪਈਏ ਉਹਨਾਂ ਦੀ ਦੁਕਾਨ ਤੇ ਜਾ ਕੇ ਬਹਿੰਦਾ। ਛੇ ਸਾਲ ਪਹਿਲਾਂ ਉਹਨੇ ਤਜਰਬਾ ਕਰਨਾ ਸ਼ੁਰੂ ਕਰਤਾ ਸੀ। ਅੱਜ ਉਹ ਰਿਲਾਇੰਸ ਵਾਲਾ ਪੂਰੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦਾ। ਸ਼ਾਇਦ ਤੁਹਾਨੂੰ ਯਾਦ ਹੋਵੇ ਪਿਛਲੇ ਪਿਛਲੇ ਸਾਲਾਂ ਦੇ ਅੰਦਰ ਉਹਨਾਂ ਨੇ ਇੱਕ ਸਰਕਾਰ ਦਾ ਫੈਸਲਾ ਕੀਤਾ ਸੀ ਮੋਦੀ ਨਾਲ, ਰੇਲਵੇ ਦੇ ਲਾਈਨਾਂ ਦੇ ਦੋਨੇ ਪਾਸੇ ਜਿੰਨੀ ਜਗ੍ਹਾ ਆ ਸਾਰੀ ਰਿਲਾਇੰਸ ਵਾਲਿਆਂ ਨੂੰ ਠੇਕੇ ਤੇ ਦੇ ਦਿੱਤੀ। ਜਿੰਨੀਆਂ ਦੇਸ਼ ਦੇ ਅੰਦਰ ਜਿੰਨੀਆਂ ਰੇਲਾਂ ਆ, ਜਿੰਨੀਆਂ ਲਾਈਨਾਂ, ਉਹਨਾਂ ਦੇ ਦੁਆਲੇ ਜਿੰਨੀ ਜ਼ਮੀਨ ਪਈ ਆ ਸਾਰੀ ਰਿਲਾਇੰਸ ਵਾਲਿਆਂ ਨੂੰ ਦੇ ਦਿੱਤੀ। ਉੱਥੇ ਉਹਨਾਂ ਨੇ ਖੇਤੀ ਕਰਨੀ ਆ, ਵੱਡੇ ਵੱਡੇ ਸਟੋਰ ਬਣਾਉਣੇ ਆ। ਹੁਣ ਹਮਲਾ ਕੀਤਾ ਸਾਡੇ ਤੇ, ਜਿਹੜੀ ਕਿਸਾਨੀ ਦੇ ਕੋਲ ਆਪਣੀ ਜ਼ਮੀਨ ਸੀ, ਉਹ ਤੇ ਜ਼ਮੀਨ ਤੇ ਹਮਲਾ ਉਹਨੇ ਇਸ ਢੰਗ ਨਾਲ ਕੀਤਾ, ਸਾਨੂੰ ਪਤਾ ਨਹੀਂ ਲੱਗਣ ਦਿੱਤਾ। ਉਹ ਅੱਜ ਨਹੀਂ, ਅਸੀਂ ਅੱਜ ਤੋਂ ਅਠਾਈ ਸਾਲ ਪਹਿਲਾਂ ਰੌਲੀ ਪਾਉਂਦੇ ਸੀ, ਜਦੋਂ ਨੌਜਵਾਨ ਸਭਾ ਦੇ ਫਰੰਟ ਤੇ ਕੰਮ ਕਰਦੇ ਸੀ। ਅਸੀਂ ਦਿਨ ਨੂੰ ਪਿੰਡਾਂ ਦੇ ਅੰਦਰ ਮਸ਼ਾਲ ਮਾਰਚ ਕੀਤਾ, ਬਹੁਤੇ ਥਾਈਂ ਸਾਨੂੰ ਮਖੌਲ ਕਰਦੇ ਸੀ ਵੀ ਇਹ ਕਾਮਰੇਡਾਂ ਦੇ ਨਿਆਣੇ ਕਮਲੇ ਹੋ ਗਏ, ਇਹ ਦਿਨ ਨੂੰ ਮਸ਼ਾਲਾਂ ਲੈ ਕੇ ਫਿਰੀ ਜਾਂਦੇ ਆ, ਮਸ਼ਾਲਾਂ ਤਾਂ ਰਾਤ ਨੂੰ ਜਗਾਈ ਦੀਆਂ ਲੋਕ ਕਰਨ ਲਈ। ਪਰ ਅੱਜ ਅਠਾਈ ਸਾਲ ਬਾਅਦ ਪਤਾ ਲੱਗਾ ਵੀ ਉਦੋਂ ਸਾਨੂੰ ਪਤਾ ਸੀ ਵੀ ਦੇਸ਼ ਦੇ ਅੰਦਰ ਹਨੇਰਾ ਪੈਣ ਵਾਲਾ। ਸਾਨੂੰ ਉਸ ਦਿਨ ਜਿੱਦਣ ਕਾਨੂੰਨ ਲਿਆਂਦੇ ਬਾਨਵੇਂ ਦੇ ਅੰਦਰ ਨਰਸਿੰਮਾ ਰਾਓ ਦੀ ਸਰਕਾਰ ਨੇ, ਉਦੋਂ ਪਤਾ ਲੱਗ ਗਿਆ ਸੀ ਵੀ ਹਨੇਰਾ ਛਾ ਗਿਆ। ਅਸੀਂ ਤਦ ਦਿਨ ਨੂੰ ਮਸ਼ਾਲਾਂ ਲੈ ਕੇ ਤੁਰੇ ਸੀ, ਪਰ ਚੰਗਾ ਹੋਇਆ ਫੇਰ ਵੀ ਜੇ ਅਠਾਈ ਸਾਲ ਬਾਅਦ ਸਾਡੇ ਸਾਥੀਆਂ ਨੂੰ ਪਤਾ ਲੱਗਾ ਵੀ ਹਨੇਰਾ ਸੱਚੀ ਮੁੱਚੀ ਛਾ ਗਿਆ। ਅੱਜ ਉਹ ਕਾਨੂੰਨ ਜਿਹੜਾ ਕੱਲਾ ਖੇਤੀ ਨਾਲ ਨਹੀਂ, ਜਿਹੜੇ ਉਹਨਾਂ ਨੇ ਸਾਰੇ ਕਾਰੋਬਾਰ ਆ, ਸਾਡੇ punjab ਦੇ ਅੰਦਰ ਅਠਾਈ ਹਜ਼ਾਰ ਆੜ੍ਹਤੀਆ ਕੰਮ ਕਰਦਾ, ਅਠਾਈ ਹਜ਼ਾਰ, ਉਹਦੇ ਚ ਸਾਰੇ ਵਰਗਾਂ ਦੇ ਆੜ੍ਹਤੀਏ ਆ। ਅਠਾਈ ਹਜ਼ਾਰ ਆੜ੍ਹਤੀਏ ਦੇ ਕੋਲ ਸੱਤ ਬੰਦਿਆਂ ਤੋਂ ਲੈ ਕੇ ਵੀਹ ਬੰਦਿਆਂ ਤੱਕ ਮਜ਼ਦੂਰ ਕੰਮ ਕਰਦੇ ਆ। ਇੱਕ ਆੜ੍ਹਤੀਏ ਕੋਲ ਸੱਤ ਤੋਂ ਲੈ ਕੇ ਵੀਹ ਤੱਕ। ਜਦੋਂ ਅਸੀਂ ਇਹਨਾਂ ਨੂੰ ਗਿਣਤੀ ਮਿਣਤੀ ਕਰਦੇ ਆ, ਸੱਤ ਹਜ਼ਾਰ ਸੱਤ ਲੱਖ ਮਜ਼ਦੂਰ ਬਣਦਾ, ਸੱਤ ਲੱਖ। ਜੇ ਮੰਡੀ ਨਾ ਰਹੀ, ਸੱਤ ਲੱਖ ਮਜ਼ਦੂਰ ਜਿਹੜਾ ਉਹ ਵਿਹਲਾ ਹੋ ਜਾਣਾ, ਘਰਾਂ ਨੂੰ ਚਲੇ ਜਾਣਾ। ਉਹਦੇ ਨਾਲ ਮੰਡੀ ਦੇ ਵਿੱਚੋਂ ਜਿਹੜਾ ਰੇਹੜੀ ਫੜੀ ਜਿਹੜਾ ਸਬਜ਼ੀ ਵੇਚਦਾ, ਪਿੰਡਾਂ ਦੇ ਅੰਦਰ ਰੇਹੜਿਆਂ ਤੇ ਲਿਆ ਕੇ, ਸਾਈਕਲਾਂ ਤੇ ਲਿਆ ਕੇ ਜਿਹੜਾ ਸਬਜ਼ੀ ਵੇਚਦਾ, ਉਹ ਨਹੀਂ ਰਹਿਣਾ, ਉਹ ਖਤਮ ਹੋ ਜਾਣਾ। ਤੇ ਆ ਜਿਹੜੀਆਂ ਦੁਕਾਨਾਂ ਪਿੰਡਾਂ ਦੇ ਅੰਦਰ, ਇਹ ਦੁਕਾਨਾਂ ਨਹੀਂ ਰਹਿਣੀਆਂ, ਵੱਡੇ ਵੱਡੇ ਮਾਲ ਖੁੱਲਣੇ ਆ। ਸਾਡੇ ਦੇਸ਼ ਦੇ ਅੰਦਰ ਜਿਹੜੀਆਂ ਰਜਿਸਟਰਡ ਦੁਕਾਨਾਂ ਆ, ਪੰਜ ਕਰੋੜ ਰਜਿਸਟਰਡ ਦੁਕਾਨਾਂ, ਪੰਜ ਕਰੋੜ, ਪੰਜ ਕਰੋੜ ਤੇ ਹੱਥ ਕਰਦੇ ਪੰਜ ਬੰਦੇ ਕੰਮ ਕਰਦੇ ਆ। ਪੱਚੀ ਕਰੋੜ ਮਜ਼ਦੂਰ ਜਿਹੜੇ ਆ ਵਿਹਲੇ ਹੋ ਜਾਣੇ ਆ ਜਦੋਂ ਵੱਡੇ ਵੱਡੇ ਇੱਥੇ ਮਾਲ ਖੁੱਲਣੇ ਆ। ਆਹ ਦੁਸਾਂਝਾਂ ਦੇ ਅੰਦਰ ਇੱਕ ਮਾਲ ਖੁੱਲ ਗਿਆ, ਸਾਰੀ ਮਾਰਕੀਟ ਬੰਦ। ਇਹ ਆਉਣ ਵਾਲੇ ਸਮੇਂ 'ਚ ਹੋਣਾ। ਇਹ ਆ ਖਤਰਾ ਸਾਡੇ ਸਾਹਮਣੇ। ਦੂਜਾ ਖੇਤੀ ਦੇ ਨਾਲ ਸੰਬੰਧਿਤ, ਜਿੱਥੇ ਮਜ਼ਦੂਰ ਸੀ ਉੱਥੇ ਪਿੰਡਾਂ ਦਾ ਮਜ਼ਦੂਰ ਜਿਹੜਾ ਕੋਈ ਪਸ਼ੂ ਰੱਖਦਾ, ਕੋਈ ਬੱਕਰੀਆਂ ਰੱਖਦਾ, ਕੋਈ ਮੁਰਗੀ ਫਾਰਮ ਰੱਖਦਾ, ਉਹ ਕੋਈ ਸੂਰ ਪਾਲਦਾ, ਉਹ ਬਕਾਇਦਾ ਇਹਦੇ ਵਿੱਚ ਲਿਖਿਆ ਆ, ਪੜ੍ਹ ਲਿਓ। ਉਹ ਨਹੀਂ ਰਹਿਣਾ, ਉਹ ਸਾਰਾ ਉਹਦੇ ਅੰਡਰ ਹੋਣਾ। ਤੁਹਾਡੀ ਮਰਜ਼ੀ ਨਾਲ ਡੈਰੀ ਫਾਰਮ ਨਹੀਂ ਚਲਾ ਸਕਦੇ, ਪੋਲਟਰੀ ਫਾਰਮ ਨਹੀਂ ਚਲਾ ਸਕਦੇ। ਤੁਸੀਂ ਇੱਥੋਂ ਤੱਕ ਇਹ 'ਚ ਲਿਖਿਆ, ਤੁਸੀਂ ਵੜੇਵੇਂ ਨਹੀਂ ਕਰਦੇ ਰੱਖ ਸਕਦੇ, ਤੁਸੀਂ ਕਪਾਹ ਨਹੀਂ ਕਰਦੀ ਰੱਖ ਸਕਦੇ। ਇਹ ਇਸ ਕਰਕੇ ਸਾਰੇ ਵਰਗਾਂ ਦੀ ਤਬਾਹੀ ਆ। ਅੱਜ ਇਹ ਜਿਹੜਾ ਮੁੱਦਾ ਕੱਲਾ ਕਿਸਾਨੀ ਦਾ ਨਹੀਂ, ਸਾਰੇ ਵਰਗਾਂ ਦਾ ਮੁੱਦਾ। ਇਸ ਕਰਕੇ ਭਰਾਓ, ਘਰ ਘਰ ਹੋਕਾ ਦਈਏ, ਇਕੱਠਿਆਂ ਕਰਕੇ ਸਾਰੇ ਵਰਗਾਂ ਨੂੰ, ਮਨਾਂ ਦਾ ਭੁਲੇਖਾ ਕੱਢੀਏ, ਨੁੱਕੜ ਮੀਟਿੰਗਾਂ ਕਰੀਏ, ਮਹੱਲਿਆਂ 'ਚ ਮੀਟਿੰਗਾਂ ਕਰੀਏ, ਤਾਂ ਜਾ ਕੇ ਸਾਰਿਆਂ ਵਰਗਾਂ ਨੂੰ ਪਤਾ ਲੱਗ ਸਕੇ ਵੀ ਸਾਡੇ ਦੇ ਆਉਣ ਵਾਲੇ ਸਮੇਂ 'ਚ ਖਤਰਾ ਕਿਹੜਾ ਹੈ ਸਾਡੇ ਸਾਹਮਣੇ। ਇਹ ਰੋਜੀ ਰੋਟੀ ਨਹੀਂ ਰਹਿਣੀ। ਆ ਜਿਹੜੇ ਮਾਲ ਖੁੱਲੇ ਆ, ਇੱਕ ਬਰਨਾਲੇ ਦੇ ਅੰਦਰ, ਇੱਕ ਮੋਗੇ ਦੇ ਅੰਦਰ ਜਾ ਕੇ ਦੇਖਿਆ ਜਾ ਸਕਦਾ। ਮੋਗੇ ਜਿਹੜਾ ਫਰੀਦਕੋਟ ਰੋਡ ਤੇ ਖੁੱਲਾ, ਉਹਨੂੰ ਦੇਖਿਆ ਜਾ ਸਕਦਾ। ਚਾਲੀ ਹਜ਼ਾਰ ਬੋਰੀ ਜਮ੍ਹਾਂ ਕਰਨੀ ਆ ਉੱਥੇ ਉਸ ਸਟੋਰ ਤੇ, ਚਾਲੀ ਹਜ਼ਾਰ। ਤੇ ਉੱਥੇ ਬੰਦੇ ਕਿੰਨੇ ਕੰਮ ਕਰਦੇ ਆ? ਬਾਰਾਂ। ਬਾਰਾਂ ਬੰਦੇ ਚਾਲੀ ਹਜ਼ਾਰ ਬੋਰੀ ਨੂੰ ਸਾਂਭੀ ਜਾਂਦੇ ਆ। ਸਾਰਾ ਹੀ ਕੰਮ ਕੰਪਿਊਟਰ ਸਿਸਟਮ, ਮਸ਼ੀਨਾਂ ਦੇ ਨਾਲ ਅੰਦਰ ਬੈਠੇ ਕੰਮ ਕੰਪਿਊਟਰ ਨਾਲ ਕਰੀ ਜਾਂਦੇ ਆ। ਇਸ ਕਰਕੇ ਵੱਡਾ ਹਮਲਾ ਸਾਡੇ ਮਜ਼ਦੂਰਾਂ ਤੇ ਹੋਣਾ। ਬੇਰੁਜ਼ਗਾਰੀ ਪਹਿਲਾਂ ਨਾਲੋਂ ਵੀ ਵਧਣੀ ਆ। ਜਿਹੜੇ ਉੱਥੇ ਮੁਲਾਜ਼ਮ ਰੱਖਣੇ ਆ, ਉਹ ਮੁਲਾਜ਼ਮ ਕੋਈ ਤੁਹਾਨੂੰ ਹਜ਼ਾਰਾਂ ਤਨਖਾਹ ਨਹੀਂ ਦੇਣੀ, ਸੈਂਕੜਿਆਂ 'ਚ ਦੇਣੀ ਆ। ਆ ਨਹੀਂ ਤਾਂ ਪ੍ਰਾਈਵੇਟ ਜਿੰਨੇ ਅਦਾਰੇ ਆ, ਜਾ ਕੇ ਨਿਗਾਹ ਮਾਰ ਕੇ ਦੇਖ ਲਓ, ਉਹਦੇ ਅੰਦਰ ਉਹਨਾਂ ਨੇ ਪੈਂਹਠ ਸੌ, ਪਝੱਤਰ ਸੌ, ਪਚਾਨਵੇਂ ਸੌ ਤੋਂ ਵੱਧ ਕੋਈ ਮੁਲਾਜ਼ਮ ਨਹੀਂ ਰੱਖਿਆ। ਚਾਹੇ ਉਹ ਧੀ ਸਾਡੀ ਕਿੰਨਾ ਵੀ ਪੜ੍ਹੀ ਹੋ, ਪੁੱਤ ਕਿੰਨਾ ਵੀ ਪੜ੍ਹਿਆ ਆ, ਪੰਤਾਲੀ ਸੌ ਤੋਂ ਵੱਧ ਕਿਸੇ ਨੂੰ ਉਹ ਪੈਸਾ ਨਹੀਂ ਦਿੰਦੇ। ਇਹ ਖਤਰਾ ਸਾਡੇ ਸਾਹਮਣੇ।
ਇਸ ਕਰਕੇ ਭਰਾਓ, ਜੇ ਅਸੀਂ ਇੱਧਰ ਨੂੰ ਧਿਆਨ ਨਾ ਦਿੱਤਾ, ਫਿਰ ਸੱਚੀ ਮੁੱਚੀ ਜਿੱਦਾਂ ਸਾਡੇ ਕਿਰਤ ਕਾਨੂੰਨ ਜਿਹੜੇ ਤੋੜ ਦਿੱਤੇ, ਇੱਦਾਂ ਫਿਰ ਸਾਡੇ ਘਰਾਂ ਤੱਕ ਨਹੀਂ ਪਹੁੰਚ ਜਾਣਾ। ਤੇ ਇਦੋਂ ਵੱਡਾ ਖਤਰਾ ਜਿਹੜਾ, ਉਹ ਖਤਰਾ ਇਹ ਆ, ਮੋਦੀ ਦੀ ਆਰ ਐਸ ਐਸ ਨੇ ਆਪਣੀ ਫੌਜ ਤਿਆਰ ਕਰ ਲਈ, ਆਪਣੀ ਆਪਣੇ ਗੁੰਡਿਆਂ ਦੀ ਫੌਜ, ਜਿਹਦੀ ਸ਼ੁਰੂਆਤ ਯੂਪੀ ਚੋਂ ਹੋ ਗਈ ਆ। ਆਪਣੀ ਭਰਤੀ ਕਰਾਈ ਕਿਹਨੇ ਆ? ਰਿਲਾਇੰਸ ਵਾਲਿਆਂ ਨੇ, ਬਿਰਲਿਆਂ ਨੇ, ਟਾਟਿਆਂ ਨੇ, ਡਾਲਮੀਆਂ ਨੇ। ਜਿਵੇਂ ਪਹਿਲਾਂ ਹਰਿਆਣੇ ਦੇ ਵਿੱਚ, ਬਿਹਾਰ ਦੇ ਵਿੱਚ ਹੁੰਦੇ ਸੀ, ਜੇ ਉੱਥੇ ਕੋਈ ਬੰਦਾ ਕੁਸਕਦਾ ਸੀ ਤੇ ਉਹਦੇ ਗੁੰਡੇ ਜਾਂਦੇ ਸੀ, ਘਰੋਂ ਚੱਕ ਕੇ ਲੈ ਆਉਂਦੇ ਸੀ, ਮੁਫਤ ਕੰਮ ਕਰਾਉਂਦੇ ਸੀ, ਪੈਸਾ ਦਿੰਦੇ ਨਹੀਂ ਸੀ। ਜੇ ਕੋਈ ਮਜ਼ਦੂਰ ਨਾ ਕਰਦਾ ਸੀ, ਪਿੰਡਾਂ ਦੇ ਪਿੰਡ ਅੱਗ ਲਾ ਕੇ ਸਾੜ ਦਿੱਤੇ ਜਾਂਦੇ ਸੀ। ਉੱਥੇ ਜਥੇਬੰਦ ਲੋਕ ਹੋਏ ਤੇ ਉਹਨਾਂ ਦੀਆਂ ਸੈਨਾਵਾਂ ਤੋੜੀਆਂ। ਸਭ ਤੋਂ ਵੱਡੀ ਬਿਹਾਰ ਦੇ ਵਿੱਚ ਰਣਜੀਤ ਸੈਨਾ ਹੁੰਦੀ ਸੀ, ਉਸ ਵੇਲੇ ਤਿੰਨ ਸੌ ਦਾ ਗੁੰਡਾ ਹੁੰਦਾ ਸੀ, ਧਾੜਾਂ ਜਾਂਦੀਆਂ ਹੁੰਦੀਆਂ ਨੇ ਪਿੰਡਾਂ ਵਿੱਚ ਨੂੰ। ਇੱਥੇ ਯੂਪੀ ਦੇ ਵਿੱਚ ਆਰ ਐਸ ਦੇ ਨਾਂ ਤੇ ਉਹਨੇ ਆਪਣੀ ਸਪੈਸ਼ਲ ਪ੍ਰਾਈਵੇਟ ਫੌਜ ਤਿਆਰ ਕਰ ਲਈ ਤੇ ਨਾਲ ਉਹਦੇ ਐਕਟ ਬਣਾਉਣ ਜਾ ਰਹੇ ਆ ਵੀ ਜਿੱਥੇ ਵੀ ਇਹਨੂੰ ਭੇਜਾਂਗੇ, ਇਹਨੂੰ ਇਜਾਜ਼ਤ ਲੈਣ ਦੀ ਲੋੜ ਨਹੀਂ। ਆਪਣੇ ਘਰ ਜੇ ਕੋਈ ਛਾਪਾ ਮਾਰਨ ਪੁਲਿਸ ਆਉਂਦੀ ਆ, ਅਸੀਂ ਉਹਨੂੰ ਕਹਿੰਦੇ ਤੇਰੇ ਕੋਲ ਕੋਈ ਵਾਰੰਟ ਹੈ, ਸਾਨੂੰ ਵਾਰੰਟ ਦਿਖਾ ਕੋਰਟ ਦੇ। ਜੇ ਵਾਰੰਟ ਹੈ ਤਾਂ ਅਸੀਂ ਅੰਦਰ ਵੜਨ ਦੇਣਾ, ਨਹੀਂ ਤਾਂ ਤੁਸੀਂ ਸਾਡੇ ਅੰਦਰ ਨਹੀਂ ਵੜ ਸਕਦੇ। ਕਾਨੂੰਨ ਸੀ ਇਹ। ਪਰ ਅਦਿੱਤਿਆਨਾਥ ਜੋਗੀ ਕਹਿੰਦਾ ਨਹੀਂ, ਇਹਨਾਂ ਕੋਲ ਸਾਰੇ ਅਧਿਕਾਰ ਹੋਣਗੇ, ਪੁਲਿਸ ਤੋਂ ਵੀ ਵੱਧ ਅਧਿਕਾਰ ਇਹਨਾਂ ਦੇ ਕੋਲ ਹੋਣਗੇ। ਜਦੋਂ ਮਰਜ਼ੀ ਜਿਹੜੇ ਮਰਜ਼ੀ ਜਾ ਕੇ ਜਿਹਨੂੰ ਮਰਜ਼ੀ ਚੱਕ ਲਿਆਉਣਗੇ, ਜਿਹਨੂੰ ਮਰਜ਼ੀ ਫੜਨਗੇ, ਲੱਠ ਮਾਰਨ ਇਹ ਕੰਮ ਕਰਨਗੇ। ਇਹ ਖਤਰਾ ਸਾਡੇ ਸਾਹਮਣੇ। ਅੱਜ ਮੱਧ ਪ੍ਰਦੇਸ਼ ਦੇ ਅੰਦਰ, ਯੂਪੀ ਦੇ ਅੰਦਰ ਸਭ ਤੋਂ ਵੱਡਾ ਹਮਲਾ ਮਜ਼ਦੂਰਾਂ ਤੇ ਹੋ ਰਿਹਾ ਤੇ ਅੱਜ punjab ਵੀ ਦੂਰ ਨਹੀਂ। ਇਸ ਕਰਕੇ ਭਰਾਓ, ਇਹ ਖਤਰੇ ਆ ਸਾਡੇ ਸਾਹਮਣੇ। ਇਸ ਕਰਕੇ ਸਾਰੇ ਵਰਗਾਂ ਨੂੰ ਨਾਲ ਲੈਣ ਦੀ ਲੋੜ ਆ। ਜੇ ਆਪਾਂ ਨੂੰ ਨਾਲ ਨਾ ਲਿਆ, ਫਿਰ ਆਪਣੀ ਲੜਾਈ ਢਿੱਲੀ ਰਹਿ ਜਾਣੀ ਆ। ਲੜਾਈ ਅੱਜ ਸਿਖਰ ਤੇ ਗਈ ਓ ਆ। ਕੱਲ੍ਹ ਤੁਸੀਂ ਸੁਣਿਆ ਹੋਣਾ ਖਬਰਾਂ ਤੇ, ਜਿੰਨੀਆਂ ਸਾਡੇ punjab ਦੀਆਂ, ਦੇਸ਼ ਦੀਆਂ ਨਿਹੰਗ ਸਿੰਘ ਜਥੇਬੰਦੀਆਂ ਸੀ, ਉਹਨਾਂ ਨੇ ਵੀ ਫੈਸਲਾ ਕੀਤਾ, ਇੱਕ ਪਲੇਟਫਾਰਮ ਤੇ ਆ ਕੇ ਉਹਨੇ ਐਲਾਨ ਕੀਤਾ, ਕਿਸਾਨਾਂ ਦੇ ਮੋਰਚੇ ਸ਼ਾਮਲ ਹੋਏ। ਉਹਨੇ ਕਿਹਾ ਜੋ ਵੀ ਸਾਨੂੰ ਇਹ ਹੁਕਮ ਦੇਣਗੇ, ਜਿੱਦਾਂ ਦਾ ਵੀ ਦੇਣਗੇ, ਅਸੀਂ ਮੰਨਾਂਗੇ। ਇੱਦਾਂ ਆਪਾਂ ਨੂੰ ਜਥੇਬੰਦ ਹੋ ਕੇ ਬਾਕੀ ਵਰਗਾਂ ਨੂੰ ਨਾਲ ਲੈ ਕੇ, ਚਾਹੇ ਉਹ ਕਿਸੇ ਵਰਗ ਦਾ ਵੀ ਰਹਿਣ ਵਾਲਾ ਹੋਵੇ, ਉਹਨੂੰ ਨਾਲ ਜੋੜੀਏ ਤੇ ਦਿੱਲੀ ਵੱਲ ਨੂੰ ਦਹੀਰਾ ਕੱਤੀਏ। ਉੱਥੇ ਕਈ ਵਾਰੀ ਬੰਦੇ ਗਏ ਹੋ ਇਕੱਲੇ ਇਕੱਲੇ ਘਰੋਂ ਆ, ਉਹਨਾਂ ਨੂੰ ਆਪਾਂ ਚੇਂਜ ਕਰੀਏ, ਹੋਰ ਬੰਦੇ ਭੇਜੀਏ। ਖਾਣ ਪੀਣ ਦਾ ਪ੍ਰਬੰਧ, ਰਾਸ਼ਨ ਦਾ ਪ੍ਰਬੰਧ, ਪੈਸੇ ਦਾ ਪ੍ਰਬੰਧ ਨਾਲ ਦੀ ਨਾਲ ਆਪਾਂ ਪਿੰਡਾਂ ਦੇ ਵਿੱਚ ਮੰਗੀਏ, ਭਾਵੇਂ ਇੱਕ ਇੱਕ ਰੁਪਈਆ, ਦੋ ਦੋ ਰੁਪਈਏ ਇਕੱਠੇ ਕਰੀਏ। ਇਹ ਲੜਾਈ ਤਾਂ ਸਾਥੀਓ ਜਿੱਤੀ ਜਾਣੀ ਆ। ਇੱਕ ਪਾਸੇ ਰਾਜਾ, ਇੱਕ ਪਾਸੇ ਪਰਜਾ ਆ, ਇਹ ਲੜਾਈ ਆਹਮਣੇ ਸਾਹਮਣੇ ਆ, ਹੁਣ ਕੋਈ ਭੁਲੇਖਾ ਨਹੀਂ। ਇਸ ਕਰਕੇ ਭਰਾਓ, ਅਪੀਲ ਹੈ ਤੁਹਾਨੂੰ ਦਿਹਾਤੀ ਮਜ਼ਦੂਰ ਸਭਾ ਵੱਲੋਂ, ਜਮਹੂਰੀ ਕਿਸਾਨ ਸਭਾ ਵੱਲੋਂ, ਇਕੱਤੀ ਜਥੇਬੰਦੀਆਂ ਵੱਲੋਂ, ਜਿੱਥੇ ਅਸੀਂ ਮਨੁੱਖ ਦੇ ਤੌਰ ਤੇ ਉੱਥੇ ਜਾਣਾ, ਉੱਥੇ ਬਾਕੀ ਚੀਜ਼ਾਂ ਦੀ ਵੀ ਲੋੜ ਹੈ, ਉਹ ਵੀ ਨਾਲ ਲੈ ਕੇ ਚੱਲੀਏ। ਅੱਜ ਅਸੀਂ ਉਸ ਰੋਸ ਵਜੋਂ ਸਾਰੇ ਦੇਸ਼ ਦੇ ਅੰਦਰ ਮੋਦੀ ਦੇ ਪੁਤਲੇ ਫੂਕ ਰਹੇ ਆ। ਸਾਰੇ ਦੇਸ਼ ਦੇ ਅੰਦਰ ਕੋਈ ਐਸੀ ਸਟੇਟ ਨਹੀਂ ਬਚੀ ਜਿੱਥੇ ਅੱਜ ਪੁਤਲੇ ਨਹੀਂ ਫੂਕਣੇ। ਬਾਈ ਸਟੇਟਾਂ ਦੇ ਲੋਕ ਉੱਥੇ ਪਹੁੰਚ ਗਏ, ਦਿੱਲੀ ਬਾਈ ਸਟੇਟਾਂ ਦੇ ਲੋਕ ਪਹੁੰਚ ਗਏ।
ਬਾਕੀ ਜਿਹੜੇ ਰਹਿੰਦੇ ਆ, ਉਹ ਵੀ ਲਗਾਤਾਰ ਸੰਪਰਕ ਦੇ ਵਿੱਚ ਆ। ਉਹਨਾਂ ਵੀ ਸੰਪਰਕ ਕਰਕੇ ਉੱਥੇ ਵੀ ਜਥੇਬੰਦੀਆਂ ਕਮੇਟੀਆਂ ਬਣਾਈਆਂ ਜਾ ਰਹੀਆਂ ਤੇ ਲਗਾਤਾਰ ਆਇਆ ਆ। ਰਾਜਸਥਾਨ ਤੋਂ ਇਕਵੰਜਾ ਟਰਾਲੀਆਂ ਦਾ ਜਥਾ ਤੁਰਿਆ, ਇਕਵੰਜਾ ਟਰਾਲੀਆਂ ਦਾ ਟਰਾਲੀਆਂ ਉੱਥੇ ਪਹੁੰਚਣਾ, ਇਕੱਤੀਆਂ ਟਰਾਲੀਆਂ ਦਾ ਪਹਿਲਾ ਜਥਾ ਪਹੁੰਚਿਆ। ਉੜੀਸਾ ਤੋਂ, ਮਹਾਰਾਸ਼ਟਰ ਤੋਂ ਲੋਕ ਆਪ ਮੁਹਾਰੇ ਆ ਰਹੇ। ਇਸ ਕਰਕੇ ਲੜਾਈ ਜਿੱਤੀ ਜਾਣੀ ਆ, ਥੋੜਾ ਜਿਹਾ ਜ਼ੋਰ ਲਾਉਣ ਦੀ ਹੋਰ ਲੋੜ ਆ। ਬਸ ਮੈਂ ਇੰਨਾ ਕੁਝ ਕਹਿਣਾ। ਸਾਰੇ ਸਾਥੀਆਂ ਦਾ ਧੰਨਵਾਦ। ਉਸ ਤੋਂ ਬਾਅਦ ਮੋਦੀ ਦਾ ਪੁਤਲਾ ਫੂਕਣਾ ਸਾਰੇ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, ਥ੍ਰੀ ਡੀ ਵਾਲਪੇਪਰ ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ three D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ ਜ਼ੀਰੋ ਅਠਾਰਾਂ ਛੱਬੀ ਦੋ ਸੌ ਛਿਆਹਠ ਜ਼ੀਰੋ ਬਾਹਠ ਅਤੇ ਅਠਾਨਵੇਂ ਪੰਜ ਪੰਜਾਹ ਬਾਨਵੇਂ ਨੌ ਚੌਂਤੀ।